ਬਾਦਲ ਸਰਕਾਰ ਦੇ ਜਿਹੜੇ ਕਾਰਨਾਮੇ ਆ, ਉਹਦੇ ਉੱਤੇ ਅਕਾਲ ਤਖਤ ਸਾਹਿਬ ਨੇ ਨੋਟਿਸ ਲਿੱਤਾ ਹੈ ਔਰ ਉਹਨਾਂ ਨੂੰ ਤਨਖਾਹੀਆ ਕਰਾਰ ਵੀ ਦਿੱਤਾ ਹੈਗਾ ਤੇ ਉਹਦੇ ਉੱਤੇ ਹਜੇ ਫਾਈਨਲ ਉਹਨਾਂ ਨੇ ਆਪਣਾ ਫੈਸਲਾ ਦੇਣਾ ਹੈਗਾ। ਜਿੱਥੇ ਪੰਜਾਬ ਸਰਕਾਰ ਨੇ ਮੌਜੂਦਾ ਨੇ ਉਦੋਂ ਬਰਗਾੜੀ ਦੇ ਮਸਲੇ 'ਚ ਹੋਰ ਕਾਰਨਾਮੇ ਜਿਹੜੇ ਹੋਏ, ਜਿਹਦੇ ਵਿੱਚ ਸਿੱਖਾਂ ਦੀ ਮੌਤ ਵੀ ਹੋਈ ਹੈ, ਉਹਦੀ ਗੱਲ ਉੱਭਰੀ ਹੈ, ਪਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਪ ਘਪਲੇ ਕੀਤੇ ਹੋਏ ਹੈ, ਉਹ ਵੀ ਇਹਨਾਂ ਦੇ ਚਹੇਤਿਆਂ ਨੇ, ਉਹਦੀ ਗੱਲ ਇੰਨੇ ਵੱਡੇ ਪੱਧਰ ਤੇ ਨਹੀਂ ਆ ਰਹੀ ਹੈਗੀ। ਜਿੱਥੇ ਇੱਕ ਸਿਲਸਿਲਾ ਸਤਿੰਦਰਪਾਲ ਸਿੰਘ ਕੋਹਲੀ ਸੀਏ, ਜੋ ਕਿ ਸੁਖਬੀਰ ਬਾਦਲ ਦਾ ਨਿੱਜੀ ਸੀਏ ਵੀ ਰਿਹਾ ਹੈ ਔਰ ਕਰਤਾ ਔਰਬਿਟ ਬੱਸਾਂ ਦਾ, ਪੀਟੀਸੀ ਦਾ ਹੈ, ਉਸ ਨੂੰ ਅਪਾਇੰਟਮੈਂਟ ਦਿੱਤੀ ਗਈ ਸੀਗੀ ਇੰਟਰਨਲ ਆਡਿਟ ਕਰਨ ਦੀ ਐਸਜੀਪੀਸੀ ਦੇ ਖਾਤਿਆਂ ਦੀ, ਜਿਹਦੇ ਵਿੱਚ ਉਹਦੀਆਂ ਦੋ ਹਜ਼ਾਰ ਦਸ ਦੇ ਵਿੱਚ ਚਾਰ ਕੰਮ ਐਸਜੀਪੀਸੀ ਨੇ ਉਹਨੂੰ ਸੌਂਪੇ ਸੀਗੇ। ਪਹਿਲਾ ਇੰਟਰਨਲ ਆਡਿਟ, ਪ੍ਰੀ ਤੇ concurrent audit on daily basis, ਰੋਜ਼ ਦੇ ਰੋਜ਼ ਸਾਰੇ ਖਾਤੇ ਦੇਖਣੇ, ਸਾਰੇ ਕੰਪਿਊਟਰਾਈਜੇਸ਼ਨ ਦਾ ਤੇ ਸਾਰੇ ਐਸਜੀਪੀਸੀ ਦੀ ਲੋਕੇਸ਼ਨਸ ਤੇ ਉਹਨੇ ਕੰਮ ਕਰਨਾ ਸੀਗਾ, ਕੰਪਿਊਟਰਾਈਜ਼ ਸਾਰੇ ਖਾਤੇ ਕਰਨ ਦਾ। ਅੰਦਰੂਨੀ ਜਿਹੜੇ ਕੰਟਰੋਲ ਸਿਸਟਮ ਹੈ ਕਿ ਚੈੱਕ ਤੇ ਬੈਲੈਂਸ ਹੋਣ, ਕੌਣ ਕਿਹੜੇ ਖਾਤੇ ਦੇਖ ਰਿਹਾ ਹੈ, ਉਹ ਇੱਕ ਕੰਸਲਟੈਂਸੀ ਫਰਮ ਨੇ ਦੱਸਿਆ ਸੀਗਾ, ਉਹ ਵੀ ਲਾਗੂ ਕਰਾਉਣਾ ਸੀਗਾ ਤੇ ਆਨਲਾਈਨ ਸਿਸਟਮ ਇਹ ਸਾਰਾ ਕਰ ਦੇਣਾ। ਪਰ ਜਿਹੜੀ ਈਸ਼ਰ ਸਿੰਘ ਜੀ ਦੀ ਰਿਪੋਰਟ ਹੈ, ਉਹਦੇ ਵਿੱਚ ਸਪਸ਼ਟ ਰੂਪਾਂ 'ਚ ਸਤਿੰਦਰਪਾਲ ਸਿੰਘ ਕੋਹਲੀ ਨੇ ਕੋਈ ਵੀ ਕੰਮ ਨਹੀਂ ਕੀਤਾ ਹੈਗਾ। ਦੋ ਜਾਂ ਤਿੰਨ ਦਿਨਾਂ ਲਈ ਉਹਨੇ ਉਰੇ ਹਾਜ਼ਰ ਹੋਣਾ ਸੀ ਅੰਮ੍ਰਿਤਸਰ 'ਚ ਐਸ ਪਰ ਉਹਦੇ ਕੰਟਰੈਕਟ ਤੇ, ਉਹ ਕਮਿਸ਼ਨ ਰਿਪੋਰਟ 'ਚ ਹਾਜ਼ਰ ਕਦੀ ਨਹੀਂ ਹੋਇਆ। ਕਦੀ ਵੀ ਉਹਨੇ ਫਿਜ਼ੀਕਲ ਸਟਾਕ ਆਡਿਟ ਨਹੀਂ ਕੀਤਾ। ਫਿਜ਼ੀਕਲ ਸਟਾਕ ਆਡਿਟ ਦਾ ਮਤਲਬ ਪਾਵਨ ਗੁਰੂ ਸਾਹਿਬ ਦੇ ਜਿਹੜੇ ਸਰੂਪ ਹੈ ਜਿੱਥੇ ਛਪਦੇ ਹੈ, ਉਹਦਾ ਜਿਹੜਾ ਕਾਗਜ਼ ਆਉਂਦਾ ਸੀਗਾ, ਕਾਗਜ਼ ਛਪ ਕੇ ਅੰਗ ਬਣਦੇ ਸੀ, ਅੰਗ ਜੁੜ ਕੇ ਸਰੂਪ ਬਣਦੇ ਸੀਗੇ, ਉਹਦਾ ਜਿਹੜਾ ਸਟਾਕ ਹੈ, ਇਨਵੈਂਟਰੀ ਹੈ, ਉਹ ਵੀ ਇਹਨਾਂ ਨੇ ਰੱਖਣੀ ਸੀ। ਉਹ ਵੀ ਜਦ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਨਿਕਲੀ, ਇਹਨਾਂ ਨੇ ਕੰਮ ਨਹੀਂ ਕੀਤਾ ਹੈਗਾ।
ਤੇ ਜਿਹੜੀਆਂ ਵੀ ਸਰੂਪ ਦੀ ਆਵਾਜਾਈ ਕਿੱਥੇ ਭੇਜੇ, ਕਿੱਥੇ ਕਿਹਨੂੰ ਦਿੱਤੇ, ਉਹਦਾ ਵੀ ਆਡਿਟ ਕਰਨਾ ਸੀਗਾ। ਤੇ ਉਹਨੇ ਦਸ ਸਾਲ 'ਚ ਕੋਈ ਕੰਪਿਊਟਰਾਈਜੇਸ਼ਨ ਦਾ ਕੰਮ ਨਹੀਂ ਕੀਤਾ, ਠੀਕ ਹੈ ਜੀ, ਇੰਟਰਨਲ ਕੰਟਰੋਲ ਦਾ ਉਹਨੇ ਕੰਮ ਨਹੀਂ ਕੀਤਾ। ਤੇ ਕਮਿਸ਼ਨ ਨੇ ਇਹ ਵੀ ਦੱਸਿਆ ਹੈਗਾ ਕਿ ਉਹ ਆਡਿਟ ਚੋਂ ਇਹਨੇ ਕੋਈ ਪੜਤਾਲ ਕੱਢ ਕੇ ਨਹੀਂ ਦਿੱਤੀ ਹੈਗੀ ਤੇ ਕਿਤੇ ਫਿਜ਼ੀਕਲ ਆਡਿਟ ਨਹੀਂ ਹੋਏ, ਕੋਈ ਪ੍ਰੀ ਆਡਿਟ ਨਹੀਂ ਹੋਇਆ। ਜਿਹੜੇ ਜਿਹੜੇ ਕੰਮ ਇਹਨੂੰ ਸੌਂਪੇ ਸੀ, ਉਹ ਇੱਕ ਵੀ ਨਹੀਂ ਇਹਨੇ ਕੀਤਾ। ਤੇ ਦਸ ਕਰੋੜ ਰੁਪਈਆ ਜਿਹੜਾ ਐਸਜੀਪੀਸੀ ਨੇ ਇਹਨੂੰ ਤਨਖਾਹ 'ਚ ਦਿੱਤਾ ਹੈ, ਜਦ ਕੰਮ ਹੀ ਕੋਈ ਨਹੀਂ ਕੀਤਾ, ਕਿਹਦੇ ਲਈ ਦਿੱਤਾ ਹੈਗਾ? ਇਹ ਕੱਲੀ ਅਸੀਂ ਨਹੀਂ ਆਵਾਜ਼ ਉਠਾ ਰਹੇ ਹੈਗੇ। ਜੇ ਤੁਸੀਂ ਆਪਦੇ ਜਿਹੜਾ ਤੁਹਾਨੂੰ ਦਿੱਤਾ ਹੈ ਉਹਦੇ ਉੱਤੇ ਇੱਕ ਮਤਾ ਤੁਸੀਂ ਦੇਖੋਗੇ ਜਿਹੜਾ ਇਹਨਾਂ ਦੀ ਅੰਤਰਮ ਕਮੇਟੀ ਨੇ ਪਾਇਆ ਹੈਗਾ। ਇਹ ਅੰਤਰਮ ਕਮੇਟੀ 'ਚ ਆਪ ਐਗਜ਼ੈਕਟਿਵ ਕਮੇਟੀ ਕਹਿੰਦੀ ਹੈ ਕਿ ਇਸ ਬੰਦੇ ਨੇ ਕੰਮ ਹੀ ਕੋਈ ਨਹੀਂ ਕੀਤਾ, ਇਹਦੇ ਤੋਂ ਪੈਸੇ ਵਾਪਸ ਲਿੱਤੇ ਜਾਣ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਇਸ ਮੁੱਦੇ ਦੇ ਉੱਤੇ ਇੱਕ ਸਾਲ ਲੌਂਗੋਵਾਲ ਸਾਹਿਬ ਦੇ ਘਰ ਦੇ ਸਾਹਮਣੇ ਧਰਨਾ ਲਾਇਆ ਕਿ ਸਾਨੂੰ ਦੱਸੋ ਕਰ ਕੀ ਰਹੇ ਹੋ। ਇੱਕ ਸਾਲ ਬੀਬੀ ਜਗੀਰ ਕੌਰ ਜਿਹੜੀ ਕਹਿੰਦੀ ਹੈ ਕਿ ਮੇਰੀ ਕੋਈ ਗਲਤੀ ਨਹੀਂ ਤੇ ਮੈਂ ਇਹਦੇ ਨਾਲ ਸੁਖਬੀਰ ਸਿੰਘ ਬਾਦਲ ਨਾਲ ਲੜਦੀ ਰਹੀ ਹਾਂ, ਬੀਬੀ ਨੇ ਸਪਸ਼ਟ ਬਿਆਨ ਦਿੱਤਾ ਹੈ ਕਿ ਅਸੀਂ ਇਹਦੇ ਉੱਤੇ ਕੇਸ ਪਾਵਾਂਗੇ। ਜਿਹੜੇ ਤੁਸੀਂ ਕਾਗਜ਼ ਦੇਖੋਗੇ, ਉਹਦੇ ਵਿੱਚ ਇੱਕ ਕੇਸ ਅਸੀਂ ਤਿਆਰ ਕੀਤਾ ਹੋਇਆ ਇੰਸਟੀਚਿਊਟ ਆਫ ਚਾਰਟਰਡ ਅਕਾਊਂਟੈਂਟਸ ਨੂੰ ਭੇਜਣਾ ਸੀਗਾ ਕਿ ਇਹ ਚਾਰਟਰਡ ਅਕਾਊਂਟੈਂਟ ਨੇ ਗੁਰੂ ਘਰ ਨੂੰ ਧੋਖਾ ਦੇ ਕੇ ਪੈਸੇ ਲਿੱਤੇ ਹੋਏ ਆ, ਕੰਮ ਕਾਰਵਾਈ ਇਹਨੇ ਕੀਤੀ ਨਹੀਂ ਹੈ, ਇਹਦਾ ਵਾਪਸ ਲਿੱਤਾ ਜਾਏ ਚਾਰਟਰਡ ਅਕਾਊਂਟੈਂਟ ਦਾ ਜਿਹੜਾ ਇਹਨੂੰ ਖਿਤਾਬ ਦਿੱਤਾ ਹੈਗਾ। ਬੀਬੀ ਜਗੀਰ ਕੌਰ ਦੇ ਕਹਿਣ ਤੇ ਅਸੀਂ ਪਿੱਛੇ ਹਟ ਗਏ ਕਿ ਜੇ ਐਸਜੀਪੀਸੀ ਸਿੱਧਾ ਕੇਸ ਪਾਉਂਦੀ ਹੈ ਤਾਂ ਫਿਰ ਜਿਹੜੀ ਸੰਸਥਾ ਨਾਲ ਹੋਇਆ ਉਹ ਇਹਦਾ ਕੋਗਨੀਜ਼ੈਂਸ ਲੈ ਕੇ ਕਰੂਗੀ। ਹੁਣ ਕਹਿੰਦੀ ਹੈ ਕਿ ਮੈਂ ਸੁਖਬੀਰ ਦੇ ਬਰਖਲਾਫ ਹੈ, ਪਰ ਉਹਦੇ ਨਿੱਜੀ ਸੀਏ ਦੇ ਉੱਤੇ ਕੇਸ ਨਹੀਂ ਪਾਣਾ, ਤਾਂ ਫਿਰ ਤੁਸੀਂ ਤਾਂ ਉਹਦੇ ਨਾਲ ਸੀਗੇ। ਜਿੱਥੇ ਇਹ ਸਾਰੀਆਂ ਕਮੀਆਂ, ਇਸ ਤੋਂ ਇਲਾਵਾ ਤਿੰਨ ਸੌ ਅਠਾਈ ਸਰੂਪ ਦੀ ਕੋਈ ਪੜਤਾਲ ਨਹੀਂ ਹੋਈ, ਕੋਈ ਕੇਸ ਨਹੀਂ ਪਾਇਆ ਪੁਲਿਸ 'ਚ ਕਿ ਸਾਨੂੰ ਲੱਭ ਕੇ ਦੇਣ। ਬਾਰ-ਬਾਰ ਅਸੀਂ ਸਿੱਖ ਜੁਡੀਸ਼ੀਅਲ ਕਮਿਸ਼ਨ 'ਚ ਜਾਈਦਾ, ਕੇਸ ਪਾਇਆ ਹੋਇਆ, ਉਹਦੇ ਵਿੱਚ ਅਸੀਂ ਬੇਨਤੀ ਕਰੀਦੀ ਹੈ ਕਿ ਇਹਨਾਂ ਦੇ ਮੈਲਫੀਸੀਅੰਸ ਤੇ ਨੈਗਲੀਜੈਂਸ ਦਾ ਤੁਸੀਂ ਵੇਰਵਾ ਲਓ, ਇਹਨਾਂ ਨੇ ਜਿਹੜੀਆਂ ਚੋਰੀਆਂ ਨੈਗਲੀਜੈਂਸ ਕੀਤੀਆਂ ਉਹਦਾ ਵੇਰਵਾ ਲਓ। ਇਹ ਤਾਂ ਪੁਲਿਸ ਕੇਸ ਬਣਦਾ ਹੈਗਾ ਤੇ ਐਸਜੀਪੀਸੀ ਪੁਲਿਸ ਦਾ ਕੇਸ ਕਿਉਂ ਨਹੀਂ ਪਾਉਂਦੀ ਕਿ ਸਾਡੇ ਉਰੇ ਚੋਰੀਆਂ ਹੋਈਆਂ, ਉਹ ਵੀ ਗੁਰੂ ਸਾਹਿਬ ਦੀਆਂ ਚੋਰੀਆਂ ਹੋਈਆਂ, ਫਿਰ ਉਹਦਾ ਕੇਸ ਪੁਲਿਸ ਦਾ ਕਿਉਂ ਨਹੀਂ ਬਣਦਾ ਹੈਗਾ? ਇਹ ਤਾਂ ਧਾਰਮਿਕ ਕੇਸ ਵੀ ਬਣਦੇ ਆ ਦੋ ਸੌ ਪਚਾਨਵੇਂ ਦੇ।
ਉਹ ਮੁਲਾਜ਼ਮਾਂ ਦੇ ਉੱਤੇ ਕਿਉਂ ਨਹੀਂ ਲਾਈਦਾ? ਜੇ ਅਸੀਂ ਜਿਹੜੇ ਮੁਲਾਜ਼ਮਾਂ ਨੂੰ, ਜੁਝਾਰ ਸਿੰਘ ਤੇ ਹੋਰ ਸਾਰਿਆਂ ਨੂੰ ਕਹਿੰਦੇ ਆ ਕਿ ਇਹਨਾਂ ਨੇ ਸਾਰੀ ਗਲਤੀ ਇਹਨਾਂ ਦੀ ਹੈ, ਉਹਨਾਂ ਨੂੰ ਜਦ ਅਸੀਂ ਪੁੱਛਿਆ, ਉਹ ਕਹਿੰਦੇ
ਇਹ ਖੁਸ਼ਦੀਪ ਸਿੰਘ ਜੀ ਜਿਹੜੇ ਸਾਡੇ ਜਨਰਲ ਸੈਕਟਰੀ ਹੈ, ਬੜੀ ਮਿਹਨਤ ਦੇ ਨਾਲ ਬਣਾਏ ਹੈ। ਅਸੀਂ ਚੰਡੀਗੜ੍ਹ ਕੋਹਲੀ ਸਾਹਿਬ ਦੇ ਘਰ ਦੇ ਵਿੱਚ ਗਏ ਸੀਗੇ, ਪਰ ਕੋਹਲੀ ਸਾਹਿਬ ਹੈ ਨਹੀਂ ਸੀ। ਇਹ ਦਸਤਾਵੇਜ਼ ਉਹਨਾਂ ਦੇ ਘਰ ਵਾਲਿਆਂ ਨੂੰ ਦੇ ਕੇ ਆਏ, ਪਰ ਅਜੇ ਤੱਕ ਕੋਈ ਜਵਾਬ ਸਾਨੂੰ ਮਿਲਦਾ ਨਹੀਂ, ਜਦ ਕਿ ਐਸਜੀਪੀਸੀ ਨੇ ਖੁਦ ਕਹਿਤਾ ਹੈ ਕਿ ਅਸੀਂ ਮਤਾ ਪਾਇਆ ਹੋਇਆ ਹੈ ਕਿ ਇਹ ਪੈਸੇ ਵਾਪਸ ਕਰਨ ਤੇ ਇਹਨਾਂ ਦੇ ਉੱਤੇ ਐਕਸ਼ਨ ਹੋਵੇ। ਉਹ ਵੀ ਐਸਜੀਪੀਸੀ ਨੇ ਕਦੇ ਕੀਤਾ ਨਹੀਂ। ਸੋ ਮੇਰਾ ਮਤਲਬ ਹੈ ਇਹ ਦੋਨੋਂ ਮਿਲ ਚੁੱਕੇ ਹੈ, ਸਿਆਸਤਦਾਨ ਵੀ ਤੇ ਐਸਜੀਪੀਸੀ, ਇਹ ਸਾਰੀ ਇੱਕ ਹੋ ਗਈ ਹੈ। ਉਹ ਜਿਹੜੀ ਸਤਾਸੀ ਦਫਾ ਦੇ ਗੁਰਦੁਆਰੇ ਹੈ, ਜੇ ਪੰਜਾਬ ਸਰਕਾਰ ਉਹਨਾਂ ਦੇ ਇਲੈਕਸ਼ਨ ਕਰਾ ਸਕਦੀ ਹੈ ਤੇ ਫਿਰ ਇਹ ਕਿਉਂ ਨਹੀਂ ਕਰਾਉਂਦੀ? ਤੇ ਜੇ ਸੈਂਟਰ ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਹੈ ਕਿ ਐਸਜੀਪੀਸੀ ਤੇ ਇਲੈਕਸ਼ਨਸ ਕਰਾਓ, ਫਿਰ ਉਹ ਕਿਉਂ ਨਹੀਂ ਕਰਾ ਰਹੇ? ਗੱਲ ਇਹ ਹੈ ਕਿ ਸਿੱਖ ਧਰਮ ਨੂੰ ਹੌਲੀ ਹੌਲੀ ਇਹ ਤੋੜਨਾ ਚਾਹੁੰਦੇ ਹੈ। ਮੈਂ ਚੰਗਾ ਤਾਂ ਨਹੀਂ ਲੱਗਦਾ ਹੈਗਾ, ਪਰ ਮੈਂ ਹਿਸਟਰੀ ਦਾ ਸਟੂਡੈਂਟ ਹੈ, ਗੋਲਡ ਮੈਡਲਿਸਟ ਹੈ, ਮੈਂ ਸਾਰੀ ਹਿਸਟਰੀ ਧਰਮਾਂ ਦੀ ਪੜ੍ਹੀ ਹੈ। ਗੱਲ ਇਹ ਹੈ ਕਿ ਹਿੰਦੂਵਾਦ ਨੇ ਅੱਜ ਤੱਕ ਜਿਹੜਾ ਵੀ ਹੋਰ ਧਰਮ ਇੱਥੇ ਜੰਮਿਆ, ਉਸ ਨੂੰ ਪੈਦਾ ਨਹੀਂ ਹੋਣ ਦਿੱਤਾ। ਬੇਸ਼ੱਕ ਬੁੱਧ ਧਰਮ ਹੋਵੇ, ਉਸ ਨੂੰ ਸ਼ੰਕਰਾਚਾਰੀਆ ਜੀ ਨੇ ਤਲਵਾਰ ਦੀ ਨੋਕ ਦੇ ਨਾਲ ਉਹਨਾਂ ਦੇ ਜਿਹੜੇ ਮੱਠ ਸੀਗੇ ਉਹ ਤੋੜ ਕੇ ਨਲੰਦਾ ਦੀ ਯੂਨੀਵਰਸਿਟੀ ਖਤਮ ਕਰਤੀ, ਉਹਨਾਂ ਦੇ ਮੱਠ ਤੋੜ ਤੇ। ਅੱਜ ਬੁੱਧ ਧਰਮ ਤੁਹਾਨੂੰ ਇੰਡੀਆ ਦੀ ਧਰਤੀ ਤੋਂ ਨਹੀਂ ਮਿਲਦਾ। ਇਹ ਚਲਿਆ ਗਿਆ ਤਿੱਬਤ ਦੇ ਵਿੱਚ, ਚੀਨ ਦੇ ਵਿੱਚ, ਬਰਮਾ 'ਚ, ਲੰਕਾ 'ਚ ਤੇ ਸਾਊਥ ਈਸਟ ਏਸ਼ੀਆ ਦੇ ਵਿੱਚ। ਇਹਦੀ ਪੈਦਾਇਸ਼ ਸਾਡੇ ਇੰਡੀਆ 'ਚ ਹੋਈ ਹੈ। ਫਿਰ ਜੈਨ ਧਰਮ ਦੀ ਪੈਦਾਇਸ਼ ਇੰਡੀਆ ਦੇ ਵਿੱਚ ਹੋਈ ਹੈ। ਇਸ ਦੇ ਮਗਰ ਵੀ ਸ਼ੰਕਰਾਚਾਰੀਆ ਪਿਆ ਸੀ, ਪਰ ਜੈਨੀਆਂ ਨੇ ਕਿਹਾ ਕਿ ਤੁਸੀਂ ਬੈਠ ਕੇ ਸਾਡੇ ਨਾਲ ਗੱਲ ਤਾਂ ਕਰ ਲਓ। ਫਿਰ ਹਿੰਦੂ ਧਰਮ ਦੇ ਮੋਹਤਬਰਾਂ ਨੇ ਗੱਲਬਾਤ ਕੀਤੀ ਤੇ ਫੈਸਲਾ ਇਹ ਹੋਇਆ ਕਿ ਹਿੰਦੂ ਧਰਮ ਦੇ ਬੁੱਤ ਤੇ ਮੂਰਤੀਆਂ ਜੈਨ ਧਰਮ ਦੇ ਮੰਦਰਾਂ ਦੇ ਵਿੱਚ ਰੱਖੀਆਂ ਜਾਣਗੀਆਂ। ਇਸ ਕਰਕੇ ਇਹ ਫੈਸਲਾ ਕਰਕੇ ਇਹ ਬਚ ਗਿਆ।
ਤੀਜਾ ਧਰਮ ਹੈ ਇਸਲਾਮ। ਆਪਾਂ ਕਹਿੰਦੇ ਹਾਂ ਕਿ ਹਿੰਦੁਸਤਾਨ ਦੇ ਟੁਕੜੇ ਟੁਕੜੇ ਕਰਤੇ, ਨਹੀਂ ਟੁਕੜੇ ਕੀਤੇ, ਟੁਕੜੇ ਕੀਤੇ ਹੈ ਪੰਜਾਬ ਦੇ। ਪੰਜਾਬ ਦੇ ਲਹਿੰਦੇ ਵਾਲੇ ਪਾਸੇ ਦੇ ਮੁਸਲਮਾਨਾਂ ਨੂੰ ਦੇਤਾ, ਇੱਧਰਲਾ ਪਾਸਾ ਆਪ ਰੱਖ ਲਿਆ, ਸਿੱਖਾਂ ਨੂੰ ਤੇ ਹਿੰਦੂਆਂ ਨੂੰ ਉੱਥੋਂ ਉਜਾੜਤਾ। ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਇਸਲਾਮਿਕ ਧਰਮ ਨੂੰ ਵੀ ਅੰਦਰ ਨਹੀਂ ਵੜਨ ਦਿੱਤਾ। ਅੱਜ ਜੇ ਤੁਸੀਂ ਅਸੀਂ ਮੰਗ ਲਈਏ ਕਿ ਬਾਰਡਰ ਖੋਲ੍ਹ ਦਿਓ ਟ੍ਰੇਡ ਦੇ ਲਈ, ਸਾਨੂੰ ਉੱਤਰ ਬਹੁਤ ਬਹੁਤ ਗਿਣਤੀ ਵਾਲੇ ਦਿੰਦੇ ਹੈ, ਗਿਣਤੀ ਵਾਲੇ ਦਿੰਦੇ ਹੈ ਕਿ ਜੀ ਇਧਰ ਤੋਂ ਟੈਰਰਿਜ਼ਮ ਆ ਜਾਏਗੀ। ਹੁਣ ਟੈਰਰਿਜ਼ਮ ਤਾਂ ਚੀਨ ਨੇ ਕੀਤੀ ਹੈ। ਉੱਨੀ ਸੌ ਬਾਹਠ ਦੇ ਵਿੱਚ ਇੰਡੀਆ ਦੇ ਲਦਾਖ ਦੇ ਚਾਲੀ ਹਜ਼ਾਰ ਸਕੁਅਰ ਕਿਲੋਮੀਟਰ ਚੀਨ ਨੇ ਫਤਿਹ ਕਰ ਲਏ ਹੈ। ਦੋ ਹਜ਼ਾਰ ਵੀਹ ਦੇ ਵਿੱਚ ਤੇ ਦੋ ਹਜ਼ਾਰ ਬਾਈ ਦੇ ਵਿੱਚ ਇਹ ਪਾਕਿਸਤਾਨ ਦੇ ਵਿੱਚ ਯੂਕੇ 'ਚ ਤੇ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਅਮਰੀਕਾ ਦੇ ਵਿੱਚ।
ਨਹੀਂ ਨਹੀਂ, ਉਹ ਤਾਂ ਬੀਜੇਪੀ ਦੀ ਸਰਕਾਰ ਹੋ ਗਈ ਨਾ, ਮੈਂ ਰਾਹੁਲ ਗਾਂਧੀ ਦੀ ਗੱਲ ਕਰ ਰਿਹਾ।
ਨਹੀਂ, ਫਿਰ ਰਾਹੁਲ ਗਾਂਧੀ ਦੀ ਮਾਂ ਕਿਉਂ ਨਹੀਂ ਬੋਲੀ ਜਦੋਂ ਮੈਂ ਉਹਦੇ ਕੋਲੇ ਜਾ ਕੇ ਬੈਠਾ? ਮੈਂ ਕਿਹਾ ਅੱਜ ਗੱਲ ਕਰੀਏ।
ਤੇ ਮਾਨ ਸਾਹਿਬ, ਤੁਸੀਂ ਦੋ ਨਾਮ ਹੁਣੇ ਦੱਸੇ ਆ, ਸੋਨੀਆ ਗਾਂਧੀ ਤੇ ਹਰੀਸ਼ ਚੌਧਰੀ।
ਮਾਨ ਸਾਹਿਬ, ਇੱਕ ਜਿਹੜਾ
ਹੈਂ?
ਤੀਸਰਾ ਨਾਮ ਵੀ ਦੱਸ ਦਿਓ ਜਿਨ੍ਹਾਂ ਨੇ ਤੁਹਾਨੂੰ ਇੰਨੀ ਗੱਲ ਕਹੀ ਸੀ ਕਿ ਨੈਸ਼ਨਲ ਪਾਲਿਸੀ ਹੈ।
ਉਹ ਨਹੀਂ ਮੈਂ ਦੱਸੂ, ਉਹ ਮੇਰੇ ਨਾਲ ਸੀਕ੍ਰੇਟ ਗੱਲ ਕੀਤੀ ਹੈ ਤਦੇ ਤਦੇ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ।
ਅੱਛਾ ਮਾਨ ਸਾਹਿਬ, ਇੱਕ ਅੱਛਾ ਮਾਨ ਸਾਹਿਬ, ਇੱਕ ਅਹ, ਇਹ ਵੀ ਦੱਸ ਦਿਓ, ਜਿਹੜਾ ਅਕਾਲੀ ਦਲ ਦੇ ਉੱਤੇ ਜਿਸ ਤਰ੍ਹਾਂ ਸਾਰੇ ਮੰਤਰੀ ਪੇਸ਼ ਹੋ ਰਹੇ ਨੇ, ਸਾਬਕਾ ਵਜ਼ੀਰ ਉਹਨਾਂ ਦੇ, ਉਹ ਕਹਿ ਰਹੇ ਨੇ, ਸਪਸ਼ਟੀਕਰਨ ਆਪਣਾ ਦੇ ਕੇ ਆ ਰਹੇ ਨੇ, ਸਪਸ਼ਟੀਕਰਨ ਰੋਜ਼ ਦੇ ਕੇ ਆ ਰਹੇ ਨੇ, ਜੋ ਪਿਛਲੇ ਸਮੇਂ ਦੇ ਵਿੱਚ ਸਾਰੇ ਇਨਸੀਡੈਂਟ ਹੋਏ ਨੇ, ਬੇਅਦਬੀ ਦੀਆਂ ਘਟਨਾਵਾਂ ਹੋਈਆਂ ਜਾਂ ਜੋ ਵੀ, ਤੁਹਾਨੂੰ ਲੱਗਦਾ ਕਿ ਜੋ ਉਹਨਾਂ ਨੇ ਆਪਣਾ ਸਪਸ਼ਟੀਕਰਨ ਲਿਖ ਕੇ ਦਿੱਤਾ, ਉਹਨਾਂ ਨੇ ਕਿਹਾ ਕਿ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਏਗਾ ਮਨਜ਼ੂਰ ਹੋਏਗਾ, ਇੰਨੇ ਦੇ ਨਾਲ ਉਹ ਫਾਰਗ ਹੋ ਜਾਣਗੇ ਜੀ?
ਮਾਫ ਹੋ ਨਹੀਂ ਨਹੀਂ ਸਕਦੇ, ਕਿਉਂ ਕਰਕੇ ਜਦੋਂ ਉਹਨਾਂ ਦੀ ਪਾਰਟੀ ਬਿਲਕੁਲ ਖਤਮ ਹੋ ਗਈ ਹੈ, ਆਮ ਪਾਰਟੀ ਦੇ ਬਿਆਨਵੇਂ ਐਮਐਲਏ ਹੋ ਗਏ ਹੈ ਤੇ ਉਹਨਾਂ ਦਾ ਸਿਰਫ ਇੱਕ ਐਮਪੀ ਬਣਿਆ ਸਾਰੇ ਪੰਜਾਬ 'ਚ, ਤੇ ਹੁਣ ਉਹ ਕਹਿ ਕੀ ਹੋ ਸਕਦੇ ਆ? ਉਹਨਾਂ ਨੇ ਸਾਰਿਆਂ ਨੇ ਖਾਧਾ ਪੀਤਾ ਇਕੱਠਾ ਹੈ, ਸਾਰਾ ਕੁਝ ਇਕੱਠਾ ਕੀਤਾ ਹੈ, ਕੋਈ ਉਹਨਾਂ ਦੇ ਵਿੱਚੋਂ ਬੇਗੁਨਾਹ ਨਹੀਂ ਹੈ। They are all responsible. ਜਿਹੜੀ ਕੈਬਨਿਟ ਹੁੰਦੀ ਹੈ, ਉਹਦੀ ਜੁਆਇੰਟ ਰਿਸਪੌਂਸਿਬਿਲਿਟੀ ਹੁੰਦੀ ਹੈ। ਕੈਬਨਿਟ ਦੇ ਵਿੱਚ ਰਹਿ ਕੇ ਖਾ ਪੀ ਕੇ ਬਾਅਦ ਦੇ ਵਿੱਚ ਤੁਸੀਂ ਨਹੀਂ ਕਹਿ ਸਕਦੇ ਕਿ ਇਹ ਅਸੀਂ ਗਰੀਬ ਆਦਮੀ ਹੈ, ਅਸੀਂ ਬੇਗੁਨਾਹ ਹੈਗੇ ਹੈ। ਆਹ ਜਿਹੜੇ ਸਿੱਖ ਮਾਰੇ ਹੈ, ਇਹਦੇ ਵਿੱਚ ਮੈਂ ਲਿਸਟ ਪੜ੍ਹਤੀ ਹੈ ਕਿ ਇਹ ਸਾਰੇ ਜ਼ਿੰਮੇਵਾਰ ਹੈਗੇ ਆ, ਸਿਰਫ ਮੋਦੀ ਨਹੀਂ ਹੈ।
ਜਿਹੜੀ ਸਿਕਿਉਰਿਟੀ ਦੀ ਕਮੇਟੀ ਉਹ ਹੈ, ਰਾਜਨਾਥ ਸਿੰਘ ਹੈ, ਅਮਿਤ ਸ਼ਾਹ ਹੈ, ਜੈ ਸ਼ੰਕਰ ਹੈ, ਗੋਇਲ ਹੈ, ਰਾਅ ਦਾ ਚੀਫ ਹੈ, ਫਿਰ ਰਾਅ ਦਾ ਸਾਬਕਾ ਚੀਫ ਹੈ।
ਇਹ ਜੀ
ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਕਿ ਜਿਹੜੇ ਵੀ ਮਹਿਕਮੇ ਰਾਅ ਦੇ ਤੇ ਨੈਸ਼ਨਲ ਸਿਕਿਉਰਿਟੀ ਦੇ ਬਾਕੀ ਦੇ ਹੈਗੇ ਹੈ, ਇਹ ਪਾਰਲੀਮੈਂਟ ਨੂੰ ਜ਼ਿੰਮੇਵਾਰ।
ਜੀ।